ਤੁਹਾਡਾ ਕੀ ਨਾਮ ਹੈ ਤੇ ਅੱਜ ਧਰਨੇ ਤੇ ਬੈਠੇ ਹੋ ਤੇ ਕੀ ਮਸਲਾ ਹੈ ਤੇ ਕੀ ਹੈ?
ਅੱਜ ਦਾ ਮਸਲਾ ਹੈ ਜੀ, ਇੱਥੇ ਮਾਸਟਰ ਮਹਿੰਦਰ ਸਿੰਘ ਦੇ ਨਾਲ ਪਲੇਟਾਂ ਵਾਲੇ ਜਿਹੜੇ ਉਹ ਹੈਗੇ ਨੇ, ਪਹਿਲਾਂ ਤਾਂ ਉਹਨਾਂ ਦੇ ਨਾਲ ਜਿਹੜੇ ਸੰਨੀ ਵਗੈਰਾ ਨੇ, ਉਹਨਾਂ ਨੇ ਬੜੀ ਜ਼ਿਆਦਤੀ ਕੀਤੀ ਤੇ ਬੜੀ ਕੁੱਟਮਾਰ ਕੀਤੀ ਹੈ ਤੇ ਉਹ ਉਹਨਾਂ ਨੂੰ ਸਰਕਾਰੀ ਸ਼ਹਿ ਤੇ ਪੁਲਿਸ ਨਾਲ ਮਿਲ ਕੇ ਫਿਰ ਹਸਪਤਾਲ ਦੇ ਵਿੱਚ ਜਾ ਕੇ ਵੀ ਉੱਥੇ ਬੜਾ ਵੱਡੀ ਪੱਧਰ ਤੇ ਜਿਹੜਾ ਉਹਨਾਂ ਲੋਕਾਂ ਨੂੰ ਕੁੱਟਿਆ ਗਿਆ, ਸਾਡੀਆਂ ਭੈਣਾਂ ਨੂੰ ਕੁੱਟਿਆ ਗਿਆ, ਉਹਦੇ ਪਰਿਵਾਰ ਨੂੰ ਕੁੱਟਿਆ ਗਿਆ, ਉੱਥੇ ਕੁੱਟਿਆ ਗਿਆ ਤੇ ਨਾਲ ਹੀ ਪੁਲਿਸ ਨੇ ਝੂਠਾ ਪਰਚਾ ਉਹਨਾਂ ਜਿਹੜੇ ਲੋਕਾਂ ਨੂੰ ਇੱਕ ਤਾਂ ਕੁੱਟਿਆ, ਇੱਕ ਉਹਨਾਂ ਦੇ ਉੱਤੇ ਉਲਟਾ ਪਰਚਾ ਕਰਕੇ ਤੇ ਕੁੱਟਣ ਵਾਲਿਆਂ ਨੂੰ ਪੁੱਛਿਆ ਤੱਕ ਨਹੀਂ ਗਿਆ। ਇਹ ਤੇ ਇਨਸਾਫ ਲੈਣ ਲਈ ਅੱਜ ਇੱਥੇ ਜਿਹੜਾ ਉਹ ਧਰਨਾ ਲੱਗਿਆ ਹੈ ਤੇ ਫੈਸਲਾ ਕੀਤਾ ਸਾਰੀ ਕਮੇਟੀ ਨੇ, ਜਿਹੜੀ ਸਰਪੰਚ ਯੂਨੀਅਨ ਜਲਾਲਾਬਾਦ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਧਰਨਾ ਲੱਗਿਆ ਹੈ, ਉਹ ਸਾਰੀਆਂ ਇੱਥੇ ਰਾਜਨੀਤਿਕ ਪਾਰਟੀਆਂ, ਸਾਰੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਉਹ ਸਾਰੀਆਂ ਆ ਕੇ ਉਹਨਾਂ ਦੇ ਸਹਿਯੋਗ ਕਰਨ ਲਈ ਤੇ ਇਨਸਾਫ ਲੈਣ ਤੱਕ ਜਿਹੜੀ ਲੜਾਈ ਦੇ ਮੈਦਾਨ 'ਚ ਉਹਨਾਂ ਦਾ ਪੂਰਾ ਸਾਥ ਦੇ ਰਹੀਆਂ ਨੇ ਤੇ ਲੜਾਈ ਜਿਹੜੀ ਹੈ ਉਹ ਜਿੱਤਣ ਤੱਕ ਜਿਹੜੀ ਹੈ ਉਹ ਇਹ ਧਰਨਾ ਲੱਗਾ ਰਹੇਗਾ ਤੇ ਜਿੰਨੀ ਦੇਰ ਤੱਕ ਉਹਨਾਂ ਲੋਕਾਂ ਦੇ ਪਰਚਾ ਨਹੀਂ ਹੁੰਦਾ ਜਿਨ੍ਹਾਂ ਨੇ ਜ਼ਿਆਦਤੀ ਕੀਤੀ ਹੈ ਔਰ ਜਿਹੜੇ ਲੋਕਾਂ ਦੇ ਨਜਾਇਜ਼ ਪਰਚੇ ਨੇ ਉਹ ਕੈਂਸਲ ਨਹੀਂ ਕੀਤੇ ਜਾਂਦੇ, ਉਨੀ ਦੇਰ ਤੱਕ ਜਿਹੜਾ ਇਹ ਧਰਨਾ ਹੈ ਉਹ ਚੱਲਦਾ ਰਹੇਗਾ। ਔਰ ਸਰਕਾਰ ਨੂੰ ਇਹ ਵਾਰਨਿੰਗ ਦਿੱਤੀ ਗਈ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਜਿਹੜੀ ਜ਼ਿਆਦਤੀ ਕੀਤੀ ਹੈ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜਾ ਉਹ ਇੱਕ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਸੇਤੀਆ ਤੇ ਜਾਂ ਹੋਰ ਸੰਨੀ ਵਗੈਰਾ ਜਿਨ੍ਹਾਂ ਲੋਕਾਂ ਨੇ ਜ਼ਿਆਦਤੀ ਕੀਤੀ, ਕੁੱਟਮਾਰ ਕੀਤੀ ਹੈ, ਨਜਾਇਜ਼ ਕੀਤੀ ਹੈ, ਧੱਕਾ ਕੀਤਾ, ਗੁੰਡਾਗਰਦੀ ਕੀਤੀ ਹੈ, ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਵੇ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ।
ਪੁਲਿਸ ਨੇ ਕੋਈ ਵਿਸ਼ਵਾਸ ਨਹੀਂ ਦਿੱਤਾ ਆ ਕੇ ਪ੍ਰਸ਼ਾਸਨ ਨੇ?
ਵਿਸ਼ਵਾਸ ਦਿੱਤਾ ਜੀ, ਉਹਨਾਂ ਆ ਕੇ ਐਮਐਲਏ ਸਾਹਿਬ ਨੇ, ਸੰਬੰਧਿਤ ਐਮਐਲਏ ਨੇ ਆ ਕੇ ਵਿਸ਼ਵਾਸ ਦਿੱਤਾ ਕਿ ਮੈਂ ਹੁਣੇ ਹੀ ਤੁਹਾਡੇ ਕੋਲ ਉਹਨਾਂ ਦੇ ਖਿਲਾਫ ਕਾਰਵਾਈ ਕਰਵਾ ਕੇ ਉਹ ਜਿਹੜੀ FIR ਲਿਆ ਕੇ ਤੁਹਾਨੂੰ ਇੱਥੇ ਧਰਨੇ ਤੇ ਬੈਠਿਆਂ ਨੂੰ ਪਹੁੰਚਾਵਾਂਗਾ, ਇੱਥੇ ਪੜ੍ਹ ਕੇ ਸੁਣਾਵਾਂਗਾ ਤੇ ਫਿਰ ਤੁਸੀਂ ਧਰਨਾ ਜ਼ਰੂਰ ਜ਼ਰੂਰ ਚੱਕਿਓ। ਮੈਂ ਕਾਰਵਾਈ ਕਰਵਾ ਰਿਹਾ, ਵਿਸ਼ਵਾਸ ਦਿੱਤਾ, ਪਰ ਵਿਸ਼ਵਾਸ ਨੂੰ ਦੇਖ ਰਿਹਾ ਵੀ ਉਹ ਵਿਸ਼ਵਾਸ ਤੇ ਖਰੇ ਉਤਰਦੇ ਨੇ ਕਿ ਨਹੀਂ ਖਰੇ ਉਤਰਦੇ।
ਜਦੋਂ ਗਏ ਸੀਗੇ ਉੱਥੇ ਆਪਣੇ ਹਸਪਤਾਲ ਦੇ ਵਿੱਚ, ਕੀ ਰੌਲਾ ਸੀ ਤੇ ਕੀ ਵਿਵਾਦ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਵੰਤ ਸਿੰਘ ਜੀ, ਚੱਕ ਮੌਜੂਦ ਦੇ ਹੈੱਡ ਗ੍ਰੰਥੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ। ਜੋ ਉਸ ਦਿਨ ਜੋ ਮੇਰੇ ਨਾਲ ਧੱਕਾ ਹੋਇਆ ਹੈ, ਜੋ ਸਿਵਲ ਹਸਪਤਾਲ ਦੇ ਵਿੱਚ ਜੋ ਮੇਰੇ ਚਾਚਾ ਸਹੁਰਾ ਜੀ ਅਤੇ ਮੇਰੇ ਸਹੁਰਾ ਜੀ ਜੋ ਦਾਖਲ ਸਨ, ਉਹਨਾਂ ਦਾ ਮੈਂ ਪਤਾ ਲੈਣ ਵਾਸਤੇ ਗਿਆ ਸੀ। ਉਸ ਤੋਂ ਬਾਅਦ ਸਾਧ ਸੰਗ ਜੋ ਉਸ ਤੋਂ ਬਾਅਦ ਅੰਦਰ ਜਦੋਂ ਮੈਂ ਪਹੁੰਚਿਆ ਤੇ ਬਾਹਰ ਲੜਾਈ ਹੋਈ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਤੇ ਮੈਂ ਅੰਦਰ ਜਦੋਂ ਆਪਦੇ ਪੱਤਰਕਾਰ ਭਾਈਚਾਰਾ ਆਇਆ ਸੀ, ਬਿਆਨ ਲੈ ਰਿਹਾ ਸੀ ਮਰੀਜ਼ ਦਾ, ਮੈਂ ਕੋਲ ਖੜਿਆ ਸੀ। ਉਸ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਕੀ ਹੋਇਆ। ਉਸ ਤੋਂ ਬਾਅਦ ਜੋ ਸੀਤ ਸੇਤੀਆ ਜੋ ਹੈਗਾ, ਰਮੇਸ਼ ਸੇਤੀਆ, ਉਸ ਨੇ ਪੁਲਿਸ ਨੂੰ ਕਹਿ ਕੇ ਮੇਰੇ ਨਾਲ ਧੱਕਾ ਕਰਾ ਕੇ ਮੈਨੂੰ ਗ੍ਰਿਫਤਾਰ ਕਰਾਇਆ ਗਿਆ। ਉਸ ਤੋਂ ਬਾਅਦ ਜੋ ਗ੍ਰਿਫਤਾਰ ਕਰਾਉਣ ਤੋਂ ਬਾਅਦ ਜੋ ਮੇਰੇ ਸਿਵਲ ਹਸਪਤਾਲ ਤੋਂ ਬਾਹਰ ਲਿਆਂਦਾ ਗਿਆ ਗ੍ਰਿਫਤਾਰ ਕਰਕੇ, ਉਸ ਤੋਂ ਬਾਅਦ ਜੋ ਐਸਐਚਓ ਨੇ ਗੁਰਵਿੰਦਰ ਸਿੰਘ ਜੀ ਸਰਾਰੀ, ਜੋ ਉਸ ਨੇ ਮੇਰੇ ਜੋ ਥੱਪੜ ਮਾਰਿਆ ਆਂਦਿਆਂ ਨੂੰ, ਮੈਂ ਕੋਈ ਕਸੂਰ ਨਹੀਂ ਸੀ ਮੇਰਾ ਉਸ ਸਮੇਂ।
ਕੀ ਚਪੇੜਾ ਨਾਲ ਕੁੱਟਿਆ ਹੈਗਾ?
ਜੋ ਚਪੇੜਾਂ ਨਾਲ ਕੁੱਟਿਆ, ਵੱਖੀ 'ਚ ਮਾਰਿਆ ਤੇ ਲੱਤਾਂ ਹੀ ਮਾਰਿਆ। ਦੂਜਾ ਨੰਬਰ ਮੇਰਾ ਦਾੜਾ ਵੀ ਕੁੱਟਿਆ ਗਿਆ ਸੀ।
ਘਰ ਵਾਲੀ ਨੂੰ ਵੀ?
ਘਰ ਵਾਲੀ ਨੂੰ ਮੈਂ ਉਹਨਾਂ ਹੈਰੈਸਮੈਂਟ ਕੀਤਾ, ਉਹਨੂੰ ਵੀ ਮਾਰੀਆਂ, ਥੱਪੜ ਥੁੱਪੜ ਮਾਰੇ ਆ।
ਕੀ ਜ਼ਬਰਦਸਤੀ ਲੈ ਗਏ?
ਹਾਂ, ਜ਼ਬਰਦਸਤੀ ਲੈ ਗਏ। ਰਾਤ ਨੂੰ ਬੰਦੀ ਪਵਾਤੀ ਇਹਨਾਂ ਮੇਰੇ ਤੇ। ਹਾਂ, ਤੇ ਨਾਲ ਥਾਣੇ ਵਿੱਚ ਹੀ ਮੇਰੇ ਕਕਾਰ ਉਤਾਰੇ ਗਏ, ਕੜਾ ਸਾਹਿਬ ਉਤਾਰਿਆ ਗਿਆ ਸੀ। ਤੇ ਸ੍ਰੀ ਸਾਹਿਬਪੁਰ ਵੀ ਕਹਿੰਦੇ ਸੀ ਸ੍ਰੀ ਸਾਹਿਬ ਵੀ ਲਾਹੋ, ਤੇ ਦਮਾਲੇਪੁਰ ਵੀ ਕਹਿੰਦੇ ਸੀ ਦਮਾਲਾ ਸਾਹਿਬ ਉਤਾਰੋ, ਇਹ ਤਾਂ ਤੁਹਾਨੂੰ ਅਸੀਂ ਹਵਾਲਾਤ ਤੇ ਦੇਵਾਂਗੇ।
ਹੋਰ ਕੀ ਮੰਗ ਹੈ ਵੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ?
ਕਾਰਵਾਈ ਇਹ ਹੈ ਕਿ ਜੋ ਗੁਰਵਿੰਦਰ ਸਿੰਘ ਐਸਐਚਓ ਉਸ ਨੂੰ ਸਸਪੈਂਡ ਕੀਤਾ ਜਾਵੇ, ਮੇਰੀ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਹੈ। ਮੈਂ ਕੱਲ੍ਹ ਡੀਐਸਪੀ ਦਫ਼ਤਰ ਗਿਆ ਸੀ ਦਰਖਾਸਤ ਦੇਣ ਵਾਸਤੇ ਜੋ ਐਸਐਚਓ ਤੇ, ਉਹ ਮੇਰੀ ਉਹਨਾਂ ਦਰਖਾਸਤ ਨਹੀਂ ਰੱਖੀ ਉਹਨਾਂ ਦੇ ਰੀਡਰਾਂ ਨੇ ਡੀਐਸਪੀ ਦੇ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ, ਸਸਪੈਂਡ ਹੋਣਾ ਚਾਹੀਦਾ ਬਸ। ਮੇਰਾ ਜੋ ਪੰਥ ਦਲ ਕਹੇਗਾ, ਖਾਲਸਾ ਦਲ ਕਹੇਗਾ, ਮੈਂ ਉਹਨਾਂ ਦੇ ਨਾਲ ਹਾਂ, ਇਹਨਾਂ ਦੀ ਮੈਂ ਮੰਨਣੀ ਹੈ। ਜੋ ਇਹ ਕਾਰਵਾਈ ਕਰਨਗੇ ਇਹਨਾਂ ਦੇ ਮੈਂ ਨਾਲ ਹਾਂ ਜੀ। ਵਾਹਿਗੁਰੂ।
ਧਰਨਾ ਲੱਗਾ ਸੀਗਾ ਤੇ ਜਿਹੜਾ ਲੱਗਾ ਸੀ, ਕੀ ਵਿਸ਼ਵਾਸ ਦਿੱਤਾ ਧਰਨੇ ਤੇ?
ਦੇਖੋ ਜੀ, ਮੈਂ ਬਤੌਰ ਐਸਪੀ ਹੈੱਡਕੁਆਟਰ ਕੱਲ੍ਹ ਜੁਆਇਨ ਕੀਤਾ ਜੀ। ਇੱਥੇ ਇੱਕ 7 ਤਰੀਕ ਦੀ ਲੜਾਈ ਦਾ ਇਸ਼ੂ ਆ, ਉਹਦੇ 'ਚ ਮਤਲਬ ਇਹ ਧਰਨਾ ਲੱਗਾ ਸੀਗਾ ਵੀ ਉਹਦੇ 'ਚ ਪੂਰੀ ਕਾਰਵਾਈ ਨਹੀਂ ਹੋਈ। ਦਰਖਾਸਤ ਸੀਗੀ ਵੱਲੋਂ ਮਹਿੰਦਰ ਸਿੰਘ ਸਨ ਆਫ ਪਤਾ ਨਹੀਂ ਕੀ ਸੀਗਾ ਜੀ ਸਨ ਆਫ ਉਹਦਾ, ਮਹਿੰਦਰ ਸਿੰਘ ਵੱਲੋਂ ਦਰਖਾਸਤ ਸੀਗੀ ਜੀ ਇਹ। ਉੱਤੇ ਜਿਹੜੀ ਵੀ ਕਾਰਵਾਈ ਜੋ ਬਿਆਨਾਂ ਮੁਤਾਬਕ ਉਹ ਕਾਰਵਾਈ ਕਰ ਦਿੱਤੀ ਗਈ ਹੈ ਜੀ। ਮੁੱਢਲੀ ਤਫਤੀਸ਼ ਜਿਹੜੀ ਆ ਅਮਲ ਚ ਲਿਆਂਦੀ ਹੈ ਜੀ, ਬਾਕੀ ਜੋ ਅੱਗੇ ਹੋਏਗਾ।
ਸਰ, ਕਿੰਨੇ ਲੋਕਾਂ ਖਿਲਾਫ FIR ਦਰਜ ਕੀਤੀ ਹੈ?
ਇਹ ਚਾਰ ਅਕਿਊਜ਼ਡ ਨੇ ਜੀ।
4 ਬਾਈ ਨੇ।
ਤੇ ਕੀ ਵਿਸ਼ਵਾਸ ਉਹ ਧਰਨੇ ਵਾਲੇ ਨੇ ਦਿੱਤਾ ਸਰ, ਕੀ ਉਠਾਇਆ ਜਾ ਰਿਹਾ ਤਾਂ?
ਧਰਨੇ ਵਾਲਿਆਂ ਨੂੰ ਇਹੀ ਵਿਸ਼ਵਾਸ ਦਿੱਤਾ ਜੀ, ਜੋ ਇਹ ਇਹਨਾਂ ਦੀ ਮੰਗ ਸੀ, ਡਿਮਾਂਡ ਸੀ, ਉਹ ਅਸੀਂ ਪੂਰੀ ਕਰਤੀ ਹੈ ਜੀ।
ਇੱਕ ਸਰ, ਉਹ ਮੀਰ ਖਾਸ ਐਸਐਚਓ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਸੀ, ਉਹਦੇ ਖਿਲਾਫ।
ਹਾਂਜੀ, ਉਹ ਇੱਕ ਐਪਲੀਕੇਸ਼ਨ ਲੈਣ ਲੱਗੇ ਆ ਜੀ ਇਹਨਾਂ ਨੂੰ, ਜੋ ਹੋਏਗਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਕ੍ਰਿਸਟਲ ਕਲੀਅਰ ਤੁਹਾਡੇ ਸਾਹਮਣੇ ਆ ਰਿਹਾ।
ਐਸਐਚਓ ਮੀਰ ਖਾਸ ਖਿਲਾਫ।